ਦੀ ਹਾਲਤ ਵੇਖੋ।
ਹਾਂਜੀ।
ਮੈਂ ਲੁੱਟਿਆ ਗਿਆ, ਮੈਂ ਲੁੱਟਿਆ ਗਿਆ। ਮੇਰੀ ਸੁਣਵਾਈ ਕਰੋ। ਮੇਰੀਆਂ ਚਾਰ ਬੇਟੀਆਂ, ਇੱਕੋ ਮੇਰਾ ਪੁੱਤਰ ਹੀ ਉਹੀ ਉਹਨਾਂ ਲੈ ਲਿਆ। ਹਾਏ, ਓਏ ਮੇਰਾ ਪੁੱਤਰ ਖੋਹ ਲਿਆ ਮੇਰੇ ਕੋਲੋਂ। ਇਹਦੀ, ਹਾਏ, ਹਾਏ, ਮੈਂ ਮਰ ਗਿਆ ਲੋਕੋ।
ਕਾਰਵਾਈ ਕਰ।
ਮੇਰੀ ਧੀਆਂ ਮੇਰੀਆਂ ਉਹ ਇਕੱਠੀਆਂ।
ਐਨਕਾਂ ਉਨਕਾਂ ਲਾਈਆਂ।
ਧੀਆਂ ਦਾ ਖਤਰਾ, ਸਾਡੇ ਧੀਆਂ ਨੇ ਸਾਨੂੰ ਮਰਵਾ ਦੇਣਾ, ਸਾਰਿਆਂ ਨੇ ਮਾਰ ਦੇਣਾ ਉਹਨਾਂ ਨੇ। ਸਾਨੂੰ ਇਹਨਾਂ ਤੋਂ ਬੜਾ ਖਤਰਾ ਆ, ਸਾਡੀ ਰਖਵਾਲੀ ਕਰੋ। ਉਹ ਮਤ ਮਾਨ ਜੀ, ਕੋਈ ਨਹੀਂ ਹੋ, ਕੋਈ ਨਹੀਂ ਹੋ।
ਘਰ ਇਹਨਾਂ ਦਾ ਹੈ ਵਾਲਾ।
ਇਹਨਾਂ ਦੇ ਘਰ ਕੋਲ ਮਾਰ ਦੇਣਾ ਤੁਹਾਨੂੰ, ਕੋਲੀ ਖਤਮ ਕਰ ਦੇਣਾ ਤੁਹਾਡਾ। ਤੁਹਾਡਾ ਜਾ ਕੇ ਤੇ ਖਤਮ ਕਰਤਾ, ਤੁਹਾਨੂੰ ਵੀ ਮਾਰ ਦੇਣਾ ਆ। ਆ ਧੀਓ ਮੇਰੀਓ, ਚੌਥੀ ਵੀ ਆਏ ਕਿੱਥੇ ਆ? ਆ ਜਾਓ ਮੇਰੇ ਬੱਚਿਓ, ਆ ਜਾਓ ਮੇਰੇ ਬੱਚਿਓ, ਮੇਰੇ ਪੁੱਤ ਦੀ ਵੇਖ ਲਓ ਫੋਟੋ। ਮੇਰੇ ਕੱਢ ਮੇਰੇ ਪੁੱਤ ਦੀ ਫੋਟੋ, ਆ ਵੇਖ ਲਓ ਫੋਟੋ। ਹਾਏ, ਮੇਰੀਆਂ ਧੀਆਂ ਦਾ ਕਮਾ।
ਹੁਣ ਚਾਰਾਂ ਭਰਾਵਾਂ ਨੇ ਕੱਲਾ ਭਰਾ ਮਾਰਤਾ ਲੋਕਾਂ ਨੇ।
ਸਭ ਤੋਂ ਛੋਟਾ ਹੀ ਲਾਡਲਾ ਈ। ਆਇਓ ਮੇਰੇ ਦੋਤੀਓ, ਮੇਰੀ ਆ ਘਰ ਦੀ ਬਿਮਾਰ ਰਹਿੰਦੀ ਆ, ਸ਼ੂਗਰ ਦੀ ਮਰੀਜ਼ ਆਈ। ਮੈਂ ਹਾਰਟ ਦਾ ਮਰੀਜ਼ ਆ, ਮੈਂ ਮਜ਼ਦੂਰੀ ਕਰਨਾ, ਮਿਹਨਤ ਮਜ਼ਦੂਰੀ ਕਰਨਾ ਆ, ਮੇਰਾ ਕੋਈ ਆਸਰਾ ਨਹੀਂ।
ਮੇਰੇ ਨਾਲ।
ਤੇ ਆ ਇੱਕ ਮਿੰਟ, ਫੋਟੋ ਲੈ ਲਓ। ਕੁੜੀ ਆ
ਮਾਰ ਲਈ।
ਹਾਏ। ਆ ਕੁੜੀ ਮੇਰੀ ਤਲਾਕਸ਼ੁਦਾ ਆ, ਮੇਰੇ ਕੋਲ ਰਹਿੰਦੀ ਆ। ਇਹਦਾ ਵੀ ਕੋਈ ਵਿਚਾਰੇ ਦਾ ਦੁੱਖ ਮੈਂ ਕਰਨਾ, ਇਹ ਕੁੜੀ ਮੇਰੀ ਤਲਾਕਸ਼ੁਦਾ, ਚਾਰੇ ਬੇਟੀਆਂ ਮੇਰੀਆਂ, ਤੇ ਮੇਰਾ ਇਹਦਾ ਕੋਈ ਹੈ। ਹਾਏ, ਸਾਡੀ ਸੁਣਵਾਈ ਕੀਤੀ ਜਾਵੇ, ਸਾਡੇ ਤੇ ਕੋਈ ਕਿਰਪਾ ਕੀਤੀ ਜਾਵੇ।
ਗੁਰਪਿੰਦਰ ਨੂੰ ਰਾਜ ਬੰਦੇ ਨੂੰ ਸਜ਼ਾ ਦਿੱਤੀ ਜਾਏ, ਜਿਨ੍ਹਾਂ ਨੇ ਮਾਰ ਕੇ ਉਹਦੀ ਦਵਾਈ ਖਾ ਲਈ ਮੇਰੇ ਭਰਾ
ਸਾਡਾ ਗੱਦੀ, ਸਾਡਾ ਕੁੱਲ ਜਾ ਕੇ ਖਤਮ ਕਰਤਾ, ਅੱਗੇ ਤੇ ਪੀੜ੍ਹੀ ਖਤਮ ਕਰਤੀ ਸਾਡੀ।
ਸਾਡੇ ਇਨਸਾਫ ਦਵਾਓ, ਸਾਡਾ ਕੋਈ ਵੀ ਨਹੀਂ ਕਮਾਉਣ ਵਾਲਾ।
ਮਾਨ ਸਾਹਿਬ, ਸਾਡੀ ਬੇਨਤੀ ਆ, ਗਰੀਬ ਵਿਚਾਰੇ ਦੀ ਫਰਿਆਦ ਸੁਣੋ। ਆਹ ਮੇਰੇ ਗਰੀਬ ਨਾ ਮੇਰੀ ਕੁੜੀ ਮੇਰੀ ਤਲਾਕਸ਼ੁਦਾ, ਨਾ ਇਹਦੇ ਕੋਲ ਮਕਾਨ ਆ, ਨਾ ਕੋਈ ਆ, ਮੇਰੇ ਕੋਲ ਗਰੀਬ ਰਹਿੰਦੀ, ਮੇਰੇ ਕੋਲ ਰਹਿੰਦੀ ਆ, ਕਿਹਦਾ ਬੱਚਾ ਆ, ਇਹਦਾ ਵੀ ਇਨਸਾਫ ਕਰੋ।
ਤਾਂ ਮੈਂ ਪਾਰੇ ਪਿੰਡ ਦੀ ਰਹਿਣ ਵਾਲੀ ਆ ਤੇ ਮੇਰਾ ਭਰਾ ਘਰ ਆਇਆ ਸੀ ਇੱਕ ਕੁੜੀ ਨੂੰ ਲੈ ਕੇ, ਪਤਾ ਨਹੀਂ ਕੌਣ ਸੀ, ਤੇ ਆਏ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਆ, ਪਿੰਡ ਦੀ ਜਵਾਈ। ਕੁੜੀ ਆ ਤੇ ਜਵਾਈ, ਉਹ ਸਾਡੇ ਘਰ ਆਏ, ਗੇਟ ਖੜਕਾਉਂਦੇ, ਮੈਂ ਗੇਟ ਖੋਲ੍ਹਦੀ, ਮੈਂ ਧੱਕਾ ਮਾਰ ਕੇ ਪਰੇ ਸੁੱਟਦੀ ਆ, ਸਿੱਧੀ ਅੰਦਰ ਜਾਂਦੀ, ਮੇਰੇ ਭਰਾ ਨੂੰ ਮਾਰਦੀ ਕੁੱਟਦੀ ਆ, ਉਹ ਕੁੜੀ ਨੂੰ ਵੀ ਕੁੱਟਦੀ, ਬੜਾ ਮਾਰਦੀ ਆ। ਆਪਾਂ ਛਡਾਉਣ ਦੀ ਕੋਸ਼ਿਸ਼ ਕੀਤੀ, ਸਾਨੂੰ ਧੱਕਾ ਮਾਰਿਆ, ਟੀ-ਸ਼ਰਟ ਪਾੜਤੀ ਮੇਰੀ, ਬਾਹਾਂ ਤੇ ਵੀ ਨੇਹ ਨੂਹ ਲਾਏ, ਬੜਾ ਛਡਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਇੰਨਾ ਧਮਕਾਇਆ ਮਾਰਨ ਮੂਰਨ ਦਾ, ਬੜਾ ਮਾਰਿਆ ਉਹਨੂੰ, ਮੇਰੇ ਭਰਾ ਨੂੰ। ਉਹਨੂੰ ਡਰ ਗਿਆ, ਬਹੁਤ ਡਰ ਗਿਆ, ਉਹਨੂੰ ਧਮਕੀ ਦੇ ਕੇ ਤੈਨੂੰ ਮਾਰ ਹੀ ਦੇਣਾ, ਡਰਦੇ ਮਾਰੇ ਨੇ ਦਵਾਈ ਖਾ ਲਈ ਤੇ ਉਹ ਮਰ ਗਿਆ ਉਸੇ ਵੇਲੇ।
ਉਹਦੀ 26 ਸਾਲ ਹੈ ਜੀ, ਸਰਵਨ ਨਾਂ ਸੀ ਉਹਦਾ।
ਕੀ ਕਰਦਾ ਹੈ?
ਫਾਦਰ ਨਾਂ ਸਰਜੀਤ ਰਾਜ ਹੀ, ਉਹ ਟਿੱਪਰ ਚਲਾਉਂਦਾ, ਪਿੰਡ ਦੇ ਮੁੰਡੇ ਦਾ ਹੀ ਟਿੱਪਰ ਚਲਾਉਂਦਾ ਸੀ ਉਹ।
ਬਸ।
ਮੇਰੇ ਬੇਟੇ ਦਾ ਨਾਮ ਸਰਵਨ ਕੁਮਾਰ ਪੁੱਤਰ ਸ੍ਰੀ ਸਰਜੀਤ ਰਾਜ ਦਾ ਸੀ। ਮੈਂ ਆਪਣੇ ਕੰਮ ਤੇ ਡਿਊਟੀ ਤੇ ਗਿਆ ਹੋਇਆ ਸੀ। ਮੇਰਾ ਬੇਟਾ ਘਰ ਆਇਆ, ਘਰ ਆਇਆ ਤੇ ਮੈਨੂੰ ਨਹੀਂ ਪਤਾ, ਮੈਂ ਆਪਣੀ ਡਿਊਟੀ ਤੇ ਗਿਆ ਤੇ ਮੇਰੇ ਬੱਚੇ ਘਰ ਹੀ ਤੇ ਪਿੰਡ ਦੀ ਕੁੜੀ ਤੇ ਉਹਨਾਂ ਦਾ ਜਵਾਈ ਆ ਕੇ ਸਿੱਧਾ ਘਰ ਵਿੱਚ ਆ ਕੇ ਉਹਨਾਂ ਮੇਰੇ ਬੇਟੇ ਨੂੰ ਕੁੱਟਿਆ ਤੇ ਧਮਕਾਇਆ ਅਤੇ ਉਹਨੂੰ ਕੋਈ ਧਮਕੀ ਦਿੱਤੀ ਕਿ ਤੇ ਮੈਂ ਤੈਨੂੰ ਬਾਹਰ ਨਿਕਲ ਜਾ ਤਾਂ ਸਾਰੇ ਪਰਿਵਾਰ ਤੁਹਾਡੇ ਨੂੰ ਅਸੀਂ ਖਤਮ ਕਰ ਦੇਣਾ ਆ। ਉਹਨਾਂ ਡਰਦੇ ਹੋਏ ਤੇ ਸਲਫਾਸ ਕਰਦੇ ਮੇਰਾ ਪੁੱਤਰ ਦੀ ਡੈਥ ਹੋ ਗਈ ਹੈ, ਮੈਨੂੰ ਇਨਸਾਫ ਦਿੱਤਾ ਜਾਏ, ਮੈਨੂੰ ਇਨਸਾਫ ਦਿੱਤਾ ਜਾਏ।
ਕਿੰਨੇ ਬੱਚੇ ਤੁਹਾਡੇ?
ਬੱਚੇ ਮੇਰੇ ਚਾਰ ਗੁੱਡੀਆਂ ਤੇ ਮੈਂ ਇਕੱਲਾ ਇਕੱਲਾ ਬੱਚਾ ਸੀ ਤੇ ਮੇਰੇ ਪਿੰਡ 'ਚ ਕੋਈ ਸੁਣਵਾਈ ਨਹੀਂ, ਗਰੀਬ ਵਿਚਾਰਾ ਮੈਂ, ਮੇਰੀ ਸੁਣਵਾਈ ਕੀਤੀ ਜਾਵੇ।
ਕੀ ਕਰਦੇ ਹੋ?
ਮੈਂ ਗੈਸ ਏਜੰਸੀ 'ਚ ਹੈਲਪਰ ਦਾ ਕੰਮ ਕਰਨਾ, ਮਦਨ ਐਚਪੀ ਗੈਸ ਏਜੰਸੀ 'ਚ ਮੈਂ ਹੈਲਪਰ ਦਾ ਕੰਮ ਕਰਨਾ ਆ। ਮੈਂ ਡੇਲੀ ਵੇਜ ਤੇ ਇੱਥੇ ਲੱਗਾ ਨਾ।
ਮੁੰਡੇ ਦੀ ਉਮਰ ਕਿੰਨੀ ਸੀ ਤੇ ਕੀ ਕਰਦਾ ਸੀ?
ਉਹ ਟਰੱਕ ਡਰਾਈਵਰ, ਇਹ ਇਹਨਾਂ ਟਰੱਕ ਡਰਾਈਵਰ ਹੀ, ਇਹਨਾਂ ਦਾ ਆਪਰੇਟਰ ਹੀ, ਇਹਨਾਂ ਦਾ ਟਰੱਕ ਦਾ ਆਪਰੇਟਰ ਦਾ ਹੀ ਕੰਮ ਕਰਦਾ ਸੀ।
ਕੰਪਲੇਂਟ ਕਰਤੀ ਹੈ ਪੁਲਿਸ ਨੂੰ?
ਪੁਲਿਸ ਨੂੰ ਕੰਪਲੇਂਟ ਹਜੇ ਤੱਕ ਕਰਨਾ, ਸੁਣਵਾਈ ਲਿਖਣ ਆਇਆ, ਸੁਣਵਾਈ ਚੱਲ ਰਹੀ ਹੈ ਸਾਰਾ ਲਿਖਣ ਦੀ। ਤੇ ਮੈਨੂੰ ਬੇਨਤੀ ਹੈ ਤੁਹਾਡੇ ਅੱਗੇ ਕਿ ਮੇਰੇ ਸੁਣਵਾਈ ਕੀਤੀ ਜਾਏ ਮੇਰੇ ਤੇ।
ਪੁਲਿਸ ਨੇ ਕਾਰਵਾਈ ਹਜੇ ਤੱਕ?
ਹਾਂ, ਕਾਰਵਾਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਵੇਰੇ 10 ਵਜੇ ਦਾ ਟਾਈਮ ਆ ਸਾਰਾ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਸਰ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨਾ ਕਿ ਸਾਡੇ ਦੋਸ਼ੀਆਂ ਨੇ ਸਖਤ ਤੋਂ ਸਖਤ ਕਾਰਵਾਈ ਆਏ ਤੇ ਸਾਨੂੰ ਗਰੀਬ ਨੂੰ ਇਨਸਾਫ ਦਵਾਇਆ ਜਾਏ।
India Crime News, जुल्म के खिलाफ जंग। आप देख रहे हैं India Crime News.